ਸਤਨਾਮ ਸਿਖਾਇਆ ਸੀ।
ਸਤਨਾਮ ਸਿਖਾਇਆ ਸੀ। ਅੱਛਾ, ਤੇ ਸਤਨਾਮ ਫਿਰ ਆਉਂਦਾ ਹੈ? ਬੋਲੋ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਤੇ ਦਸ ਗੁਰੂ ਸਾਹਿਬਾਨ, ਗੁਰੂ ਨਾਨਕ ਦੇਵ ਜੀ ਆਉਂਦੇ ਨੇ? ਅੱਛਾ, ਗੁਰੂ ਦਸ ਗੁਰੂਆਂ ਦੇ ਨਾਂ, ਪੰਜ ਪਿਆਰੇ, ਚਾਰ ਸਾਹਿਬਜ਼ਾਦੇ। ਕੋਈ ਪੋਇਮ ਸੁਣਾ ਦਿਓ।
बहुत सारे पोएम आते हैं, बट ਮੈਨੂੰ ਪਤਾ ਨਹੀਂ ਫਿਰ ਤੁਸੀਂ ਕਿਹੜੇ ਕਹੋ।
ਕੋਈ ਵੀ, ਕੋਈ ਵੀ ਸੁਣਾ ਦੇ।
ट्विंकल ट्विंकल आते हैं।
ਸੁਣਾ ਦਿਓ।
Twinkle, twinkle, little star, how I wonder what you are. Up above the world so high, like a diamond in the sky.
ਅੱਜ ਸੁਣਾ, ਸੁਣਾ, ਤੁਸੀਂ ਸੁਣਾਓ। ਤੂੰ ਤੂੰ ਸੁਣਾ, ਇੱਧਰ ਇੱਧਰ ਤੂੰ ਸੁਣਾ।
ਇੱਧਰ ਕੀ ਵਿਛਾ?
ਬਸ।
ਬਸ।
ਇੰਨਾ ਹੀ होता है।
ਇਹ ਨਹੀਂ ਹੁੰਦਾ ਹੈ।
ਉਹਨਾਂ ਨੇ ਕਿ ਲਿਆ ਦੋ ਤਾਂ
ਤੇ ਹੁਣ ਕੀ ਨਾਂ ਹੈ ਪੁੱਤਰ ਦਾ? ਨਾਂ ਦੱਸੋ।
ਗੁਰਮੇਹਰ ਕੌਰ।
ਗੁਰਮੇਹਰ ਕੌਰ, ਓਕੇ।
I card ਤੇ ਵੀ ਲਿਖਿਆ ਹੋਇਆ ਹੈ ਗੁਰਮੇਹਰ ਕੌਰ, ਫੋਟੋ ਵੀ ਬਣੀ ਹੋਈ ਹੈ।
ਅੱਛਾ।
ਪਾਪ ਮੇਰੇ ਪਾਪਾ ਦਾ ਵੀ ਨਾਮ ਲਿਖਾ ਹੋਇਆ ਹੈ, ਮੰਮਾ ਦਾ ਵੀ, ਦਾਦੂ ਦਾ ਵੀ।
ਸਾਰਿਆਂ ਦਾ ਲਿਖਿਆ ਹੋਇਆ ਹੈ? ਫੋਨ ਨੰਬਰ ਵੀ ਲਿਖਿਆ ਹੋਇਆ ਹੈ?
ਹਾਂ।
ਅੱਛਾ ਅੱਛਾ।
ਓਨਲੀ ਮੰਮਾ ਪਾਪਾ ਦਾ ਪਤਾ ਹੈ, ਦਾਦੂ ਦਾ ਨਹੀਂ।
ਦਾਦੂ ਦਾ ਨਹੀਂ ਲਿਖਿਆ?
ਦਾਦੂ ਦਾ ਵੀ ਲਿਖਿਆ ਹੈ, ਸਾਰਿਆਂ ਦਾ ਲਿਖਿਆ ਹੈ, ਪਰ ਮੈਨੂੰ ਨਹੀਂ ਦਾਦੂ ਦਾ ਫੋਨ ਨੰਬਰ ਆਤਾ ਕੀ ਹੈ।
ਨਹੀਂ ਆਤਾ। ਨੰਬਰ ਯਾਦ ਹੋਣਾ ਚਾਹੀਦਾ ਦਾਦੂ ਦਾ। ਦਾਦੂ ਦਾ ਕੀ ਨਾਂ ਹੈ?
ਸਰਜੀਤ ਸਿੰਘ।
ਸਰਦਾਰ?
ਸਰਜੀਤ ਸਿੰਘ।
ਸਰਦਾਰ ਸਰਜੀਤ ਸਿੰਘ। ਤੂੰ ਕਿਊਟ ਬੱਚੀ ਹੈ ਨਾ, ਨਾਈਸ ਹੈ ਨਾ। ਅੱਛਾ, ਹੋਰ ਕੀ ਆਉਂਦਾ ਹੈ? ਰੋਟੀ ਖਾਧੀ ਸੀ? ਕਿੰਨੀ ਰੋਟੀ?
ਥੋੜੀ ਜਿਹੀ ਖਾਧੀ ਆ, ਹਾਫ ਰੋਟੀ ਮੈਂ ਖਾਧੀ ਆ, ਹਾਫ ਰੋਟੀ ਬਿਨਾ ਕਾਰਟੂਨ ਨਾਲ, ਹਾਫ ਰੋਟੀ ਕਾਰਟੂਨ ਨਾਲ।
ਅੱਛਾ, ਉਹ ਦਹੀਂ ਵੀ?
मेरी मम्मा रोज हाफ रोटी खाती है।
ਫੁੱਲ ਫੁੱਲ ਰੋਟੀ ਬਣਾਤੀ ਹੈ ਮੇਰੇ ਲਈ ਤੇ ਹਾਫ ਰੋਟੀ ਕੱਟ ਕਰਤਾ ਹੈ।
ਓਕੇ, ਨਾਈਸ ਨਾਈਸ ਪੁੱਤ, ਬੜਾ ਪਿਆਰਾ ਪੁੱਤ ਹੈ ਨਾ। ਚਲੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਦਿਓ। ਇੱਧਰ ਆਖੋ, ਸਤਿ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਦਿਓ, ਬੁਲਾ ਦਿਓ।
ਸਤਿ ਸ਼੍ਰੀ ਅਕਾਲ।
ਹਾਂ, ਸਾ ਕਹਿ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਹਿ ਦਿਓ।
ਮੈਂ ਸ਼ਾਏ ਆ ਬੋਲਣ ਲਈ।
ਹੈਂ?
ਸ਼ਾਏ ਆ ਮੈਂ।
ਕਹੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹਮ ਸ਼ਾਏ ਆ।
ਹੂੰ, ਸਤਿ ਸ਼੍ਰੀ ਅਕਾਲ ਕਹੋ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪੁੱਤਰ ਜੀ।